ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ 2700 ਸਕੁਅਰ ਫੁੱਟ ਏਰੀਆ 'ਚ ਬਣੀ ਬਹੁਤ ਸੋਹਣੀ ਕੋਠੀ ਤੇ ਤੁਹਾਨੂੰ ਕੋਠੀ ਅੰਦਰ ਤੋਂ ਵੀ ਦਿਖਾਵਾਂਗੇ। ਇੱਕ ਕੋਠੀ ਦੇ ਵਿੱਚ ਜੋ ਬਾਈ ਹੋਰੇ ਪੱਥਰ ਦਾ ਕੰਮ ਚੱਲੀ ਜਾਂਦਾ ਜੀ, ਰੋੜੀ ਕੁੱਟੀ ਜਾਂਦੇ ਆ। ਤੁਹਾਨੂੰ ਇੱਕ ਸ਼ੋਰੇ ਸਲਾਬ ਦਾ ਹੱਲ ਕੀਤਾ ਹੋਇਆ ਕੋਠੀ ਦੇ ਵਿੱਚ, ਉਹ ਵੀ ਦਿਖਾਵਾਂਗੇ। ਤੇ ਉਹ ਦੱਸਿਓ ਤੁਸੀਂ ਵੀ ਸਕੀਮ ਕਾਮਯਾਬ ਹੈ ਜਾਂ ਨਹੀਂ। ਆਪਾਂ ਉਹ ਕੋਠੀ ਦੇ ਵਿੱਚ ਜਿਵੇਂ ਵੀ ਕੀਤਾ ਹੋਇਆ ਹੱਲ, ਉਹ ਤੁਹਾਨੂੰ ਦਿਖਾਵਾਂਗੇ। ਕੋਠੀ ਦੇ ਅੰਦਰ ਆਪਾਂ ਐਂਟਰ ਹੁੰਦੇ ਆ, ਬਹੁਤ ਸੋਹਣੀ ਲੁੱਕ ਹੈ ਜੀ ਕੋਠੀ ਦੀ। ਫਰੰਟ ਲੁੱਕ ਤੁਸੀਂ ਦੇਖ ਹੀ ਲਈ ਹੋਣੀ। ਆਪਾਂ ਕੋਠੀ ਦੇ ਅੰਦਰ ਐਂਟਰ ਹੁੰਦੇ ਹਾਂ। ਕੋਠੀ ਹੈਗੀ ਹੈ ਜੀ ਇਹ 1500 ਸਕੁਅਰ ਫੁੱਟ ਥੱਲੇ ਬਣੀ ਹੋਈ ਹੈ ਜੀ, 1200 ਉੱਪਰ 2700 ਸਕੁਅਰ ਫੁੱਟ ਹੈ ਜੀ ਸਾਰੀ। ਤੇ ਆਹ ਦੇਖੋ, ਰਾਈਟ ਸਾਈਡ ਤੇ ਉਧਰ ਵਾਸ਼ਰੂਮ ਕੱਢਿਆ ਹੋਇਆ ਇੱਕ, ਤੇ ਬਹੁਤ ਵਧੀਆ ਤਰੀਕੇ ਦੀ ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਜੀ ਇਹ। ਤੇ ਅੰਦਰ ਤੋਂ ਤੁਹਾਨੂੰ ਸਾਰੀ ਦਿਖਾਉਂਦੇ ਆ। ਵੈਸੇ ਕੰਮ ਵਗੈਰਾ ਚੱਲ ਰਿਹਾ ਇਹਦੇ ਵਿੱਚ ਕੋਠੀ 'ਚ, ਪੱਥਰ ਦਾ ਰੋੜੀ ਕੁੱਟੀ ਜਾਂਦੇ ਆ ਬਾਈ ਹੋਰੀ। ਪੀਓਪੀ ਵਗੈਰਾ ਦਾ ਕੰਮ ਹੋਇਆ ਸਾਰਾ ਹੋਇਆ ਹੋਇਆ ਛੱਤ ਦਾ, ਤੇ ਪਲਸਤਰ ਵੀ ਕੋਠੀ ਲਗਭਗ ਸਾਰੀ ਹੋਈ ਹੋਈ ਹੈ। ਤੇ ਅੱਗੇ ਹੌਲੀ ਹੌਲੀ ਜੋੜੀਆਂ ਦਾ ਕੰਮ ਜੋ ਪੱਥਰ ਦਾ ਹੋਣਾ ਹੈ, ਉਹ ਬਾਅਦ 'ਚ ਬਾਕੀ ਰਹਿੰਦਾ ਜੀ। ਤੁਹਾਨੂੰ ਕੋਠੀ ਦੇ ਅੰਦਰ ਐਂਟਰ ਹੁੰਦੇ ਆਪਾਂ ਪੋਰਚ ਵਾਲੀ ਸਾਈਡ ਤੋਂ। ਪੋਰਚ ਬਹੁਤ ਖੁੱਲ੍ਹਾ ਹੈਗਾ। ਆ ਜਾਓ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਬਹੁਤ ਸੋਹਣੀ ਡਿਜ਼ਾਈਨਿੰਗ ਦੀ ਕੋਠੀ ਹੈ ਜੀ। ਤੁਸੀਂ ਨਕਸ਼ਾ ਵੀ ਦੇਖੋਗੇ ਡਿਫਰੈਂਟ ਜਿਹੇ ਤਰੀਕੇ ਦਾ। ਆਹ ਦੇਖੋ, ਆਹ ਇੱਕ ਹੈ ਜੀ, ਇੱਕ ਚੀਜ਼ ਹੈ ਬਾਈ ਹੋਰੀ ਜੋ ਰੋੜੀ ਕੁੱਟੀ ਜਾ ਰਹੇ ਨੇ ਪੱਥਰ ਵਾਸਤੇ। ਆ ਤੁਸੀਂ ਦੇਖਿਓ ਨੀਚੇ, ਇਹ ਪਾਸਿਆਂ ਤੇ ਨਾ ਜੋ ਮਟੀਰੀਅਲ ਪਾਇਆ ਹੋਇਆ, ਰੋੜੀ ਵਿਚਾਲੇ ਵਿਚਾਲੇ ਪਾਈ ਹੋਈ ਹੈ ਕਮਰਿਆਂ ਦੇ। ਜੋ ਪਾਸਿਆਂ ਤੇ ਮਟੀਰੀਅਲ ਹੈ, ਮੰਨ ਕੇ ਚੱਲੋ ਬਜਰੀ ਪਾਈ ਹੋਈ ਹੈ ਸੀਮੈਂਟ ਦੇ ਵਿੱਚ ਪਾ ਕੇ। ਤੇ ਇਹ ਸਕੀਮ ਦੱਸਿਓ ਵੀ ਕਾਮਯਾਬ ਹੈ ਇਹ, ਇਹਦੇ ਨਾਲ ਸ਼ੋਰਾ ਸਲਾਬ ਆਉਂਦਾ ਨਹੀਂ? ਤਾਂ ਇਹਨਾਂ ਨੇ ਬਾਈ ਹੋਰਾਂ ਨੇ ਇਹ ਤਰਕੀਬ ਵਰਤੀ ਹੈਗੀ ਵੀ ਆਪਾਂ ਸਾਈਡਾਂ ਤੇ ਸਾਰੇ ਕਮਰਿਆਂ ਦੇ ਵਿੱਚ ਵੀ ਇਦਾਂ ਕੀਤਾ ਇਹਨਾਂ ਨੇ, ਤੇ ਵਿਚਾਲੇ ਵਿਚਾਲੇ ਰੋੜੀ ਕੁੱਟ ਕੇ ਉੱਪਰ ਪੱਥਰ ਲਾਉਣਾ। ਕਹਿੰਦੇ ਸ਼ੋਰਾ ਸਲਾਬ ਆਉਂਦਾ ਨਹੀਂ। ਤੇ ਬਾਕੀ ਤੁਸੀਂ ਦੱਸਣਾ ਦੋਸਤੋ। ਇੱਧਰ ਕਿਚਨ ਦਾ ਏਰੀਆ ਆ ਗਿਆ ਜੀ। ਪੋਰਚ ਤੋਂ ਜਦੋਂ ਆਪਾਂ ਐਂਟਰ ਹੋਏ, ਲੈਫਟ ਸਾਈਡ ਤੇ ਕਿਚਨ ਦਾ ਏਰੀਆ, ਤੇ ਬਹੁਤ ਵਧੀਆ ਖੁੱਲ੍ਹੇ ਤਰੀਕੇ ਦਾ ਬਣਿਆ ਹੋਇਆ। ਤੇ ਇੱਧਰ ਵਾਸ਼ਿੰਗ ਏਰੀਆ ਨਾਲ ਹੀ ਕਿਚਨ ਦਾ। ਤੇ ਇਹ ਹੁਣ ਜ਼ਿਆਦਾਤਰ ਕੋਠੀਆਂ 'ਚ ਆਪਾਂ ਦੇਖਦੇ ਹਾਂ, ਨਾਲ ਰੱਖ ਲੈਂਦਾ ਅਗਲਾ ਅਲੱਗ ਤੋਂ ਸਾਈਡ ਤੇ, ਤੇ ਇਹਦੇ ਭਾਂਡੇ ਵਗੈਰਾ ਧੋਤੇ ਜਾਂਦੇ ਆ। ਤੇ ਆ ਜਾਓ ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ। ਇੱਧਰ ਆ ਗਿਆ ਜੀ ਪੂਜਾ ਪਾਠ ਵਾਸਤੇ ਜੋ ਆਪਾਂ ਰੂਮ ਅਕਸਰ ਕੋਠੀਆਂ 'ਚ ਬਣਾਏ ਹੁੰਦੇ ਨੇ, ਇਹ ਛੋਟਾ ਜਿਹਾ ਰੂਮ ਬਣਾਇਆ ਹੋਇਆ ਹੈਗਾ। ਤੇ ਇੱਧਰ ਲੈਫਟ ਸਾਈਡ ਹੀ ਆ ਬੈੱਡਰੂਮ ਆ ਗਿਆ ਜੀ। ਬੈੱਡਰੂਮ ਵੀ ਖੁੱਲ੍ਹੇ ਆ। ਬਾਕੀ ਸਾਰੇ ਕਮਰਿਆਂ ਦੇ ਵਿੱਚ ਹੀ ਜੋ ਬਜਰੀ ਪਾ ਕੇ ਸੀਮੈਂਟ ਦੇ ਵਿੱਚ, ਉਹ ਸਾਰੇ ਕਮਰਿਆਂ ਦੇ ਵਿੱਚ ਹੀ ਸ਼ੋਰੇ ਸਲਾਬ ਤੋਂ ਹੱਲ ਕੀਤਾ ਹੋਇਆ ਤੇ ਵਿਚਾਲੇ ਵਿਚਾਲੇ ਬਜਰੀ ਕੁੱਟੀ ਹੋਈ ਆ। ਤੇ ਤੁਸੀਂ ਦੱਸਣਾ ਵੀ ਇਹ ਹੱਲ ਕਾਮਯਾਬ ਹੈਗਾ। ਤੇ ਇੱਧਰ ਆ ਗਏ ਜੀ ਆਪਾਂ ਬੈੱਡਰੂਮ ਦੇ ਵਿੱਚ, ਡਰੈਸਿੰਗ ਰੂਮ ਆ ਗਿਆ, ਵਾਸ਼ਰੂਮ ਆ ਗਿਆ। ਹਜੇ ਕੋਠੀ ਦੇ ਵਿੱਚ ਲਾਈਟ ਵਗੈਰਾ ਨਹੀਂ ਚੱਲ ਰਹੀ, ਤਾਂ ਕਰਕੇ ਹਨੇਰਾ ਹੈਗਾ, ਪਰ ਜਿੰਨਾ ਕੁ ਤੁਹਾਨੂੰ ਦਿਖਾ ਸਕਦੇ ਹਾਂ, ਤੁਸੀਂ ਨਕਸ਼ਾ ਦੇਖ ਸਕਦੇ ਹੋ ਕੋਠੀ ਦਾ। ਬਾਹਰੋਂ ਤੁਹਾਨੂੰ ਐਲੀਵੇਸ਼ਨ ਸਾਰਾ ਦਿਖਾਤਾ ਆਪਾਂ ਕੋਠੀ ਦਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅਕਸਰ ਦਿਖਾਉਣੀ ਨਕਸ਼ਾ ਹੁੰਦਾ ਜੀ ਜਾਂ ਕੋਠੀ ਦਾ ਜਿਹੜਾ ਕੰਮ ਹੋਈ ਜਾਂਦਾ, ਜਿੰਨਾ ਕੁ ਤੁਹਾਨੂੰ ਸਿੱਖਣ ਨੂੰ ਮਿਲਦਾ ਕੋਠੀ ਦੇ ਵਿੱਚੋਂ ਪਤਾ ਲੱਗਦਾ, ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਤੁਸੀਂ ਦੇਖ ਸਕੋ। ਆਹ ਪਿੱਛੇ ਏਰੀਆ ਰੱਖਿਆ ਹੋਇਆ ਜੀ ਸਾਰਾ ਇਹ ਵਾਸ਼ਿੰਗ ਏਰੀਆ ਜੀ, ਵਾਸ਼ਿੰਗ ਮਸ਼ੀਨ ਦਾ ਆ ਗਿਆ, ਕੱਪੜੇ ਕੁੱਪੜੇ ਧੋਣ ਵਾਸਤੇ ਸਾਰਾ ਇਹ ਅਲੱਗ ਤੋਂ ਆ ਗਿਆ। ਆ ਸਾਰਾ ਏਰੀਆ ਪਿੱਛੇ ਛੱਡਿਆ ਹੋਇਆ ਜੋ ਕੋਠੀ ਦੇ। ਤੇ ਇਧਰੋਂ ਆਪਾਂ ਆਹ ਦੇਖੋ, ਆਹ ਬੈੱਡਰੂਮ ਦੀ ਵਿੰਡੋ ਆ ਦੂਸਰੇ ਦੀ, ਤੇ ਇਧਰੋਂ ਆਪਾਂ ਦੂਸਰੇ ਬੈੱਡਰੂਮ 'ਚ ਐਂਟਰ ਹੋਵਾਂਗੇ। ਆਹ ਦੇਖੋ ਜੀ, ਆਹ ਦੂਸਰਾ ਬੈੱਡਰੂਮ ਆ ਗਿਆ ਤੇ ਬਹੁਤ ਖੁੱਲੇ ਬੈੱਡਰੂਮ ਬਣੇ ਹੋਏ ਆ ਜੀ। ਤੇ ਵਾਸ਼ਰੂਮ ਅਟੈਚ ਹੈ ਬੈੱਡਰੂਮਾਂ ਦੇ ਵਿੱਚ। ਉੱਪਰੋਂ ਛੱਤ ਦਾ ਪੀਓਪੀ ਵਗੈਰਾ ਦਾ ਕੰਮ ਸਾਰਾ ਰੈਡੀ ਆ, ਪਲਾਸਟਰ ਦਾ ਕੰਮ ਵੀ ਓਕੇ ਆ, ਪੱਥਰ ਲੱਗਣਾ, ਇਹ ਤੋਂ ਬਾਅਦ ਜੋੜੀਆਂ ਲੱਗਣੀਆਂ ਜੀ। ਹੋ ਸਕਿਆ ਤਾਂ ਆਪਾਂ ਸਾਰੀ ਵੀਡੀਓ ਹੀ ਪਾਵਾਂਗੇ ਜਦੋਂ ਸਾਰੀ ਕੋਠੀ ਕੰਪਲੀਟ ਹੋ ਗਈ। ਤਾਂ ਤੁਸੀਂ ਇੱਕ ਵਾਰੀ ਨਕਸ਼ੇ ਤੇ ਝਾਤ ਮਾਰ ਲਓ, ਨਕਸ਼ਾ ਕਿਵੇਂ ਦਾ ਬਣਿਆ ਹੋਇਆ ਜੀ ਸਾਰਾ। ਤੇ ਕੋਠੀ ਨੂੰ ਬਾਹਰੋਂ ਤੁਸੀਂ ਦੇਖ ਹੀ ਲਿਆ, ਆਪਾਂ ਤੁਹਾਨੂੰ ਉੱਪਰਲਾ ਪੋਰਸ਼ਨ ਹੁਣ ਦਿਖਾਉਣੇ ਆ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਉੱਪਰਲੇ ਪਾਸੇ। ਤੇ ਬਹੁਤ ਵਧੀਆ ਨਕਸ਼ਾ ਬਣਿਆ ਹੋਇਆ ਬਾਈ ਇਹਦੇ 'ਚ, ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਤੁਹਾਨੂੰ ਕਿਵੇਂ ਲੱਗਿਆ ਦੋਸਤੋ, ਆਪਣੇ ਪੇਜ ਨੂੰ ਜਰੂਰ ਫੋਲੋ ਕਰੋ ਨਵੀਆਂ ਨਵੀਆਂ ਕੋਠੀਆਂ ਦੀਆਂ ਵੀਡੀਓ ਦੇਖਣ ਵਾਸਤੇ। YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਤੇ ਆ ਦੇਖੋ ਜੀ, ਉੱਪਰ ਰੋੜੀ ਸਾਰੇ 'ਚ ਉੱਪਰ ਵੀ ਕੁੱਟੀ ਪਈ ਹੈ। ਤੇ ਇੱਧਰ ਆ ਗਿਆ ਜੀ ਇੱਕ ਬੈੱਡਰੂਮ, ਤੇ ਬਹੁਤ ਵਧੀਆ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ ਵੀ। ਆ ਦੇਖੋ, ਆਹ ਬਾਲਕੋਨੀ ਰੱਖੀ ਹੋਈ ਹੈ ਜੀ। ਇੱਕ ਇਹਦੇ 'ਚ ਹੋਰ ਚੀਜ਼ ਹੈ ਜੀ, ਜਿਹੜੀ ਆਹ ਗਰਿੱਲ ਲੱਗੀ ਹੋਈ ਆ, ਤੇ ਵੈਸੇ ਦੂਸਰੀ ਇੱਕ ਨਾਰਮਲ ਗਰਿੱਲ ਹੁੰਦੀ ਆ, ਆਹ ਗਰਿੱਲ ਲੱਗੀ ਹੋਈ ਆ। ਤੇ ਇਹ ਤੁਹਾਨੂੰ ਕਿਵੇਂ ਲੱਗੀ ਇਹ ਵੀ ਦੱਸਣਾ ਤੁਸੀਂ। ਤੇ ਕੋਠੀ ਤੇ ਜੱਚਦੀ ਹੈ ਇਹ। ਆਹ ਦੇਖੋ, ਉਧਰ ਬੈੱਡਰੂਮ ਆ ਗਿਆ ਜੀ, ਇੱਧਰ ਆ ਗਿਆ ਆਹ ਇੱਕ ਬੈਠਣ ਵਾਸਤੇ, ਆਹ ਵੀ ਬਾਲਕੋਨੀ ਦਾ ਏਰੀਆ। ਆਹ ਜੋ ਗਰਿੱਲ ਦਾ ਡਿਜ਼ਾਈਨ ਆ ਉੱਪਰ ਛੱਤ 'ਚ ਵੀ ਦਿੱਤਾ ਹੋਇਆ ਹੈ, ਬਾਹਰੋਂ ਲੁੱਕ ਬਹੁਤ ਸੋਹਣੀ ਦਿੰਦਾ ਹੈ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਦੂਸਰੇ ਪਾਸੇ। ਇੱਕ ਉੱਪਰ ਹੋਰ ਚੀਜ਼ ਹੈ ਜੀ, ਇੱਕ ਨੀਚੇ ਕਿਚਨ ਸੀ, ਇੱਥੇ ਇੱਕ ਉੱਪਰ ਵੀ ਕਿਚਨ ਬਣਾਇਆ ਹੋਇਆ। ਨੀਚੇ ਜਿੱਥੇ ਕਿਚਨ ਆ ਉਨੇ ਕੁ ਏਰੀਆ ਦੇ ਵਿੱਚ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਵੀ ਆ ਕਿਚਨ ਕੱਢਿਆ ਹੋਇਆ। ਤੇ ਇੱਕ ਰਿਹਾਇਸ਼ ਦੀ ਤਰ੍ਹਾਂ ਮੰਨ ਕੇ ਚੱਲੋ ਵੀ ਇੱਕ ਫੈਮਿਲੀ ਉੱਪਰ ਵੀ ਰਹਿ ਸਕਦੀ ਆ। ਦੋ ਬੈੱਡਰੂਮ ਆ ਗਏ ਜੀ ਉੱਪਰ, ਇੱਕ ਆਹ ਬੈੱਡਰੂਮ ਆ ਗਿਆ, ਇੱਕ ਪਹਿਲਾਂ ਤੁਹਾਨੂੰ ਦਿਖਾਇਆ ਉਹ ਬਾਹਰਲੇ ਪਾਸੇ ਜੋ ਪੋਰਚ ਸੀਗਾ ਉੱਥੇ ਬਰਾਂਡਾ ਆ ਗਿਆ। ਤੇ ਆਹ ਦੇਖੋ ਜੀ, ਵਾਸ਼ਰੂਮ ਅਟੈਚ ਆ ਗਿਆ ਜੀ ਇਹਦੇ ਨਾਲ। ਤੇ ਇਹਦਾ ਗੇਟ ਬਾਹਰਲੇ ਪਾਸੇ ਵੀ ਨਿਕਲਦਾ ਇੱਕ। ਆਹ ਦੇਖੋ, ਇਧਰੋਂ ਬਾਈ ਉਹਨਾਂ ਨੇ ਗਲਾਈ ਦੇ ਵਿੱਚ ਲੋਹੇ ਦੀਆਂ ਪੌੜੀਆਂ ਚੜਾਈਆਂ ਹੋਈਆਂ ਨੇ। ਬਹੁਤ ਸੋਹਣੀ ਕੋਠੀ ਆ ਦੋਸਤੋ। ਕੋਠੀ ਦਾ ਨਕਸ਼ਾ ਤੁਹਾਨੂੰ ਕਿਵੇਂ ਲੱਗਿਆ ਤੇ ਕੋਠੀ ਬਣੀ ਤੁਹਾਨੂੰ ਕਿਵੇਂ ਲੱਗੀ? ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਇਦਾਂ ਦੀਆਂ ਕੋਠੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਆਪਣੀ ਕੋਸ਼ਿਸ਼ ਹੁੰਦੀ ਆ ਤੁਹਾਨੂੰ ਬਣਦੀ ਕੋਠੀ ਦਿਖਾ ਦਈਏ, ਤਾਂ ਉਹਦੇ 'ਚੋਂ ਜੋ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਆਪਣੀ ਕੋਠੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਆਪਣੇ ਮਕਾਨ ਦੇ ਵਿੱਚ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖੋ ਜੀ, ਇੱਧਰ ਹੀ ਦਿਖਾ ਦਿੰਦਾ ਤੁਹਾਨੂੰ ਵਿਹੜਾ। ਉੱਪਰ ਸਾਰੇ 'ਚ ਹੀ ਰੋੜੀ ਕੁੱਟੀ ਪਈ ਹੈ। ਤੇ ਪੌੜੀ ਦੇਖੋ ਬਾਈ ਉਹਨਾਂ ਨੇ ਲੱਕੜ, ਆਪਣਾ ਇਹ ਲੋਹੇ ਦੀ ਪੌੜੀ ਚੜਾਈ ਹੋਈ ਹੈ ਜੀ ਗਲਾਈ ਦੇ ਵਿੱਚ। ਬਹੁਤ ਵਧੀਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ। ਆਹ ਰੌਸ਼ਨੀ ਵਾਸਤੇ ਰੱਖਿਆ ਹੋਇਆ ਜੀ, ਸੌਰੀ, ਆਹ ਰੌਸ਼ਨੀ ਵਾਸਤੇ ਰੱਖਿਆ ਹੋਇਆ, ਕੋਠੀ ਦੇ ਵਿੱਚ ਰੌਸ਼ਨੀ ਪੈ ਸਕੇ। ਧੰਨ।